ਹਾਂਜੀ ਦੋਸਤੋ, Kudrat Dairy Farm Doctor Sukhchain Singh Channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸੋ ਦੋਸਤੋ, ਅਸੀਂ ਅੱਜ ਕਰ ਰਹੇ ਹਾਂ ਪੀਡੀਐਫ ਮੇਲਾ ਜਗਰਾਉਂ ਮੰਡੀ ਦੋ ਹਜ਼ਾਰ ਪੱਚੀ, ਪਸ਼ੂ ਮੇਲਾ ਕਵਰ ਕਰ ਰਹੇ ਹਾਂ। ਸੋ ਸਾਰੀਆਂ ਸਟਾਲਾਂ ਅਸੀਂ ਕਵਰ ਕੀਤੀਆਂ ਨੇ, ਜਿਸ ਦੇ ਨਾਲ ਅਸੀਂ ਇੱਕ ਸਟਾਲ ਕਵਰ ਕਰ ਰਹੇ ਹਾਂ ਕੈਰਸ ਕੈਰਸ ਫਾਰਮਾ। ਸੋ ਕੈਰਸ ਫਾਰਮਾ ਦਾ ਜਦੋਂ ਨਾਂ ਆਉਂਦਾ ਤਾਂ ਇਹਨਾਂ ਦੇ ਜਿਹੜੇ ਪ੍ਰੋਡਕਟ ਨੇ, ਵਾਹ ਕਮਾਲ ਪ੍ਰੋਡਕਟ ਜਿਹੜੇ ਇਹਨਾਂ ਦੇ ਆ ਜਾਂਦੇ ਆ। ਸੋ ਬਹੁਤ ਸਾਰੇ ਕਿਸਾਨ ਭਰਾ ਜਿਹੜੇ ਨੇ ਇਹਨਾਂ ਦੇ ਪ੍ਰੋਡਕਟ ਜਿਹੜੇ ਵਰਤਦੇ ਨੇ, ਬਹੁਤ ਹੀ ਫੇਮਸ ਜਿਹੜੀ ਇਹ ਫਾਰਮ ਆ। ਸੋ ਕਰਦੇ ਹਾਂ ਗੱਲਬਾਤ ਇਹਨਾਂ ਦੇ ਸੀਨੀਅਰਸ ਦੇ ਨਾਲ। ਰਾਜੀਵ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਇਹ ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ ਜੀ।
ਹਾਂਜੀ, ਤੁਹਾਡਾ ਵੀ ਡਾਕਟਰ ਸਾਹਿਬ ਬਹੁਤ ਬਹੁਤ ਸਵਾਗਤ।
ਆਪਣਾ ਸ਼ੁਭ ਨੇਮ ਤੇ ਮੋਬਾਈਲ ਨੰਬਰ ਜੀ।
ਮੇਰਾ ਸ਼ੁਭ ਨਾਮ ਰਜੀਵ ਅੰਸਾਰੀ, ਮੋਬਾਈਲ ਨੰਬਰ ਹੈਗਾ nine triple eight double seven double eight zero eight.
Okay ਜੀ। ਇਹ ਰਾਜੀਵ ਜੀ, ਤੁਸੀਂ ਕੋਈ ਆਪਣੇ ਜਿਹੜੇ ਯੂਨੀਕ ਪ੍ਰੋਡਕਟ ਨੇ ਬਿਲਕੁਲ ਜਿਹੜੇ ਹੁਣ ਤੁਸੀਂ ਲਾਂਚ ਕੀਤੇ ਹੋਣ, ਜਿਹੜੇ ਸਾਡੇ ਫਾਰਮਰਾਂ ਤੱਕ ਨਾ ਪਹੁੰਚੇ ਹੋਣ, ਉਹਨਾਂ ਬਾਰੇ ਜ਼ਰੂਰ ପରିਚੈ ਕਰਾਓ ਜੀ।
ਡਾਕਟਰ ਸਾਹਿਬ, ਆਪਾਂ ਨੇ ਹੁਣੀ ਰੀਸੈਂਟਲੀ ਲਾਂਚ ਕੀਤਾ ਬੋਈਮਿਨ ਜੀਐਲ।
ਓਕੇ।
ਇਹਦੇ ਵਿੱਚ ਡਾਕਟਰ ਸਾਹਿਬ ਬੀਟਾ ਕੈਰੋਟੀਨ ਐਡ ਕੀਤਾ ਹੋਇਆ, ਨਾਲ ਕ੍ਰੋਮੀਅਮ ਹੈ, ਨਾਲ ਆਇਓਡੀਨ ਆਈਡੀਆਡੀ ਆਈ ਫਾਰਮ ਦੇ ਵਿੱਚ ਹੈਗਾ, ਨਾਲ ਇਹਦੇ ਕੋਪਰ ਹੈ, ਜ਼ਿੰਕ ਹੈ, ਮੈਗਨੀਜ਼ ਹੈ ਤੇ ਕੋਬਾਲਟ ਹੈ ਡਾਕਟਰ ਸਾਹਿਬ।
ਠੀਕ ਹੈ। ਓਕੇ। ਓਕੇ। ਠੀਕ ਹੈ ਜੀ।
ਇਹ ਸਪੈਸ਼ਲੀ ਡਾਕਟਰ ਸਾਹਿਬ ਆਪਾਂ ਕਰਦੇ ਹਾਂ ਰਿਪੀਟਰ ਲਈ ਜਾਂ ਸਾਇਲੈਂਟ ਹੀਟ ਲਈ ਜਾਂ ਫਿਰ ਪਸ਼ੂ ਹੀਟ 'ਚ ਨਹੀਂ ਆਉਂਦੇ, ਬੱਚੇਦਾਨੀ ਕਮਜ਼ੋਰ ਹੈਗੀ ਹੈ, ਉੱਥੇ ਵੀ ਆਪਾਂ ਇਹਨੂੰ ਯੂਜ਼ ਕਰਵਾਉਂਦੇ ਹਾਂ ਡਾਕਟਰਾਂ ਤੋਂ।
ਓਕੇ। ਠੀਕ ਹੈ। Okay. ਓਕੇ ਓਕੇ
ਉਸ ਤੋਂ ਬਾਅਦ ਡਾਕਟਰ ਸਾਹਿਬ ਆਪਣਾ ਆ ਜਾਂਦਾ ਡਰਮਾ ਕੈਰਸ।
ਓਕੇ।
ਇਹ ਡਾਕਟਰ ਸਾਹਿਬ ਬਾਹਰਲਾ ਪ੍ਰੋਡਕਟ ਹੈ, ਨੀਦਰਲੈਂਡ ਦਾ, ਇੰਟਰਾ ਕੇਅਰ ਕੰਪਨੀ ਦਾ ਪ੍ਰੋਡਕਟ ਹੈ ਜੀ ਇਹ।
Very ਠੀਕ ਹੈ ਜੀ।
ਇਹਦੇ ਵਿੱਚ ਡਾਕਟਰ ਸਾਹਿਬ ਦੋ ਮਿਨਰਲ ਹੈਗੇ ਆ, ਜ਼ਿੰਕ ਤੇ ਕਾਪਰ।
ਓਕੇ।
ਇਹ ਹੈਗੇ ਆ ਡਾਕਟਰ ਸਾਹਿਬ ਮਾਈਕਰੋਨਾਈਜੇਸ਼ਨ ਟੈਕਨੋਲੋਜੀ ਦੇ ਨਾਲ।
ਠੀਕ ਹੈ ਜੀ।
ਇਹ ਸਿਰਫ ਡਾਕਟਰ ਸਾਹਿਬ ਇੱਕੋ ਹੀ ਕੰਪਨੀ ਬਣਾਉਂਦੀ ਹੈ, ਦੋ ਹਜ਼ਾਰ ਪੈਂਤੀ ਤੱਕ ਆਪਣੇ ਕੋਲ ਪੇਟੈਂਟਡ ਹੈਗਾ।
ਓਕੇ।
ਤੇ ਡਾਕਟਰ ਸਾਹਿਬ ਇਹ ਆਪਾਂ ਯੂਜ਼ ਕਰਵਾਉਂਦੇ ਆ ਆਪਣਾ ਜ਼ਖਮਾਂ ਦੇ ਉੱਤੇ।
ਓਕੇ।
ਜਿਹੜਾ ਮਰਜ਼ੀ ਜ਼ਖਮ ਹੋਵੇ, ਜਿੱਦਾਂ ਅਲਸਰ ਵਗੈਰਾ ਹੋ ਜਾਂਦਾ, ਥਣਾਂ ਦੇ ਵਿੱਚ ਜ਼ਖਮ ਹੋ ਜਾਂਦੇ ਨੇ, ਜਾਂ ਫਿਰ ਕੋਈ ਸਰਜਰੀ ਵਗੈਰਾ ਕਰਦੇ ਆ, ਉੱਥੇ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ।
ਹਾਂਜੀ। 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 ਠੀਕ ਹੈ ਜੀ। ਤੇ ਸਰ, ਹੋਰ ਕੋਈ ਜਿਹੜੇ ਤੁਹਾਡੇ ਯੂਨੀਕ ਪ੍ਰੋਡਕਟ ਨੇ, ਉਹਨਾਂ ਬਾਰੇ ਜ਼ਰੂਰ ਤੁਸੀਂ ਜਿਹੜੇ ਸਾਡੇ ਕਿਸਾਨ ਭਰਾਵਾਂ ਨੂੰ ਜਾਣਕਾਰੀ ਦਿਓ ਜੀ।
ਡਾਕਟਰ ਸਾਹਿਬ ਆਪਣਾ ਯੂਨੀਕ ਪ੍ਰੋਡਕਟ ਹੈਗਾ ਬੋਈਮਿਨ ਬੀ ਅਲਟਰਾ।
ਹਾਂਜੀ।
ਇਹ ਬੋਈਮਿਨ ਬੀ ਅਲਟਰਾ ਹੈਗਾ ਡਾਕਟਰ ਸਾਹਿਬ, ਇਹ ਬਹੁਤ ਹੀ ਯੂਨੀਕ ਪ੍ਰੋਡਕਟ ਹੈਗਾ। ਇਹਦੇ ਵਿੱਚ ਵਿਟਾਮਿਨਸ ਹੈਗੇ ਆ, ਮਿਨਰਲਸ ਹੈਗੇ ਆ।
ਜੀ ਜੀ।
ਇਹ ਵੀ ਡਾਕਟਰ ਸਾਹਿਬ ਅਸੀਂ ਅੜੇ ਹੋਏ ਕੇਸ ਦੇ ਉੱਤੇ ਰਿਕਮੈਂਡ ਕਰਵਾਉਂਦੇ ਆ, ਜਿੱਥੇ ਰਿਪੀਟਰ ਦੀ ਸਮੱਸਿਆ ਆਉਂਦੀ ਹੈ, ਜਾਂ ਫਿਰ ਲਕੋਰੀਏ ਦੇ ਕੇਸਿਸ ਅੱਜ ਕੱਲ੍ਹ ਬਹੁਤ ਹੈਗੇ ਨੇ ਡਾਕਟਰ ਸਾਹਿਬ, ਉੱਥੇ ਵੀ ਆਪਾਂ ਇਹਨੂੰ ਇਸਤੇਮਾਲ ਕਰਵਾਉਂਦੇ ਹਾਂ।
ਠੀਕ ਹੈ ਜੀ। ਓਕੇ ਓਕੇ ਜੀ। ਇੱਕ ਸਰ, ਤੁਸੀਂ ਸਾਡਾ ਦ- ਦੱਸਿਓ ਵੀ ਤੁਹਾਡੀ ਜਿੰਨੀ ਕੁ ਆ ਮੈਡੀਸਨ ਆਪਣੀ ਫਾਰਮਾ ਦੀ, ਕੈਰਸ ਫਾਰਮਾ ਦੀ ਹੈ, ਇਹ ਆਲ ਇੰਡੀਆ 'ਚ ਅਵੇਲੇਬਲ ਜੀ?
ਹਾਂਜੀ ਡਾਕਟਰ ਸਾਹਿਬ, ਪੂਰੀ ਇੰਡੀਆ ਦੇ ਵਿੱਚ ਅਵੇਲੇਬਲ ਹੈਗੀ।
ਅੱਛਾ, ਕਿਤੋਂ ਵੀ ਕਿਸਾਨ ਭਰਾ ਲੈ ਸਕਦੇ ਆ?
ਕਿਤੋਂ ਵੀ ਲੈ ਸਕਦੇ ਆ।
ਇਹਨਾਂ ਦੇ ਰੇਟ ਇਕਨੋਮਿਕਲ ਰਹਿਣਗੇ ਕਿ ਹਾਈ ਫਾਈ ਸਕੇਲ ਤੇ ਨੇ?
ਨਹੀਂ ਡਾਕਟਰ ਸਾਹਿਬ, ਕੰਪਨੀ ਨੇ ਬਹੁਤ ਜ਼ਿਆਦਾ ਇਕਨੋਮਿਕਲ ਰੇਟ ਕਰਤੇ ਆ।
ਓਕੇ।
ਜਿਨ੍ਹਾਂ ਦਾ ਹਾਈ ਪ੍ਰਾਈਸ ਵੀ ਸੀਗਾ, ਉਹ ਵੀ ਇਕਨੋਮਿਕਲੀ ਰੇਟ ਲਿਆਂਦਾ ਇਹਨਾਂ ਨੇ।
ਠੀਕ ਹੈ ਜੀ।
ਕਿ ਜ- ਇਹ ਹੁਣ ਲੈਟੀਫਰ ਦਾ ਬਹੁਤ ਪ੍ਰਾਈਸ ਸੀਗਾ ਡਾਕਟਰ ਸਾਹਿਬ, ਇੱਕ ਸੌ ਅੱਸੀ ਰੁਪਏ ਤੱਕ ਪੈ ਜਾਂਦੀ ਸੀ ਫਾਰਮਰ ਨੂੰ, ਤੇ ਹੁਣ ਫਾਰਮਰ ਨੂੰ ਇਹ ਸੌ ਰੁਪਏ ਦੀ ਡੱਬੀ ਪੈ ਜਾਂਦੀ ਹੈ ਜੀ।
ਜੀ, ਜੀ। ਜੀ, ਜੀ। ਓਕੇ ਓਕੇ ਓਕੇ
ਤੇ ਆਪਣਾ ਇੱਕ ਯੂਨੀਕ ਪ੍ਰੋਡਕਟ ਡਾਕਟਰ ਸਾਹਿਬ ਕੋਲ ਵੀ ਆਂਦਾ।
ਜੀ ਜੀ ਜੀ।
ਹਾਂਜੀ।
ਕੋਲ ਕੋਲ।
Okay.
ਕੋਲ ਦੇ ਕੋਲ।
ਕੋਲ ਜੀ।
ਇਹ ਵੀ ਆਪਣਾ ਡਾਕਟਰ ਸਾਹਿਬ ਬਹੁਤ ਪਪੂਲਰ ਪ੍ਰੋਡਕਟ ਹੈਗਾ, ਜੋ ਕਿ ਆਪਾਂ ਦਿੰਦੇ ਆ ਐਨੀਮਲ ਨੂੰ ਜਿੱਥੇ ਡਾਇਰੀਆ ਲੱਗ ਜਾਂਦਾ ਜਾਂ ਫਿਰ ਡਾਕਟਰ ਸਾਹਿਬ ਪੁਆਇਜ਼ਨਿੰਗ ਦੇ ਕੇਸਿਸ ਆਉਂਦੇ ਆ, ਕੋਈ ਜ਼ਹਿਰਵਾ ਚੀਜ਼ ਖਾ ਲੈਂਦਾ, ਉੱਥੇ ਅਸੀਂ ਰਿਕਮੈਂਡ ਕਰਦੇ ਆ।
ਓਕੇ। ਓਕੇ। ਜੀ, ਜੀ। ਕੋਲ।
ਬਾਕੀ ਇਹ ਕਿਸੇ ਵੀ ਕੰਪਨੀ ਦਾ ਨਹੀਂ ਆਉਂਦਾ, ਸਿਰਫ ਆਪਣੀ ਇਕਲੌਤੀ ਕੰਪਨੀ ਹੈ ਜਿਹੜੇ ਕੰਪਨੀ ਬਣਾਉਂਦੀ ਹੈ।
ਠੀਕ ਹੈ ਜੀ। ਇਹ ਸਰ ਮੈਨੂੰ ਦੱਸਿਓ ਵੀ ਇਹ ਤੁਹਾਡੇ ਜਿਹੜੇ ਹੋਰ ਅੱਗੇ ਕੀ ਐਫਰਟ ਰਹਿਣਗੇ ਕੈਰਸ ਦੇ ਫਾਰਮਰਾਂ ਨੂੰ ਲੈ ਕੇ?
ਫਾਰਮਰਾਂ ਦੇ ਇਕਨੋਮਿਕਲ ਪ੍ਰਾਈਸ ਹੋਣਾ ਚਾਹੀਦਾ ਜੀ, ਪ੍ਰੋਡਕਟ ਵਧੀਆ ਹੋਣੇ ਚਾਹੀਦੇ ਆ।
ਓਕੇ।
ਜੇ ਪ੍ਰੋਡਕਟ ਵਧੀਆ ਹੋਣਗੇ ਤੇ ਫੇਰ ਵੀ ਕੰਪਨੀ ਦਾ ਉੱਥੇ ਹੀ ਬਣ ਜਾਂਦਾ ਜੀ।
ਠੀਕ ਹੈ ਜੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you so much.
ਠੀਕ ਹੈ ਡਾਕਟਰ ਸਾਹਿਬ।
ਸੋ ਇਹ ਸਨ ਕੈਰਸ ਦੇ ਸੀਨੀਅਰ ਆਪਣਾ, ਕਿਉਂਕਿ ਸਾਨੂੰ ਜਿਵੇਂ ਆਹ ਸਾਹਿਲ ਜੀ ਕੁਛ ਕੁਛ ਹੀ ਮਿਲਦੇ ਆ ਫਾਰਮਾਂ ਤੇ ਜਾ ਕੇ, ਇੱਥੇ ਸਾਡੀ ਸੀਨੀਅਰ ਦੇ ਨਾਲ ਗੱਲਬਾਤ ਹੋ ਜਾਂਦੀ ਏ। ਸੋ ਸਾਡੇ ਨਾਲ ਸਾਡੇ ਵੀਰ ਜੀ ਕੈ ਸਾਹਿਲ ਵੀ ਕਾਫੀ ਟਾਈਮ ਤੋਂ ਮੇਰੇ ਫਾਰਮ ਤੇ ਆ ਰਹੇ ਆ, ਉਹਨਾਂ ਨਾਲ ਵੀ ਕਰਾਂਗੇ ਗੱਲਬਾਤ। ਅ, ਸਾਹਿਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਤੁਹਾਡਾ ਬਹੁਤ ਬਹੁਤ ਸਵਾਗਤ ਮੇਰੇ ਚੈਨਲ ਤੇ।
ਸਵਾਗਤ ਜੀ, ਸਵਾਗਤ ਹੈ ਜੀ।
ਸੋ ਸਾਹਿਲ ਜੀ, ਸਭ ਤੋਂ ਪਹਿਲਾਂ ਚਲੋ ਜਾਣਕਾਰੀ ਤਾਂ ਆਪਣੇ ਸਾਹਮਣੇ ਦੇ ਦਿੱਤੀ ਏ।
ਹਾਂਜੀ।
ਤੁਹਾਡਾ ਕਿਸਾਨ ਭਰਾਵਾਂ ਨੂੰ ਕੀ ਮੈਸੇਜ ਰਹੇਗਾ?
ਇਹ ਆਪਣੇ ਪ੍ਰੋਡਕਟ ਆਉਂਦੇ ਜੀ ਕੈਰਸ ਕੰਪਨੀ ਦੇ, ਰੇਟ ਵਾਈਜ਼ ਵੀ ਇਕਨੋਮਿਕਲੀ ਹੈ, ਰਿਜ਼ਲਟ ਵੀ ਐਕਸੀਲੈਂਟ ਮਿਲੇਗਾ ਜਿੰਨੇ ਵੀ ਜਿਹੜੇ ਵੀ ਭਰਾ ਵਰਤਦੇ ਆ।
ਓਕੇ।
ਤੇ ਰੈਗੂਲਰ ਯੂਜ਼ ਕਰਕੇ ਵੇਖਣ।
ਜੀ ਜੀ।
ਇਹੀ ਮੇਰੇ ਭਰਾ ਕਿਸਾਨ ਭਰਾਵਾਂ ਨੂੰ ਰਹੇਗਾ।
ਇੱਕ ਆਪਣਾ ਸ਼ੁਭ ਨੇਮ ਤੇ ਨੰਬਰ ਦੱਸ ਦਿਓ।
ਸਾਹਿਲ ਵਧਵਾ ਨਾਮ ਹੈ ਮੇਰਾ ਜੀ।
ਜੀ।
ਇਹ ਫਿਰੋਜ਼ਪੁਰ ਹੈੱਡਕੁਆਟਰ ਹੈ, ਨੰਬਰ ਹੈਗਾ ਤਿੰਨ ਤਿੰਨ ਸੱਤ ਪੰਜ ਬਿਆਸੀ ਤਰਤਾਲੀ ਸਤਾਨਵੇਂ।
ਜੀ। Okay, thank you so much ਜੀ। ਸੋ ਇਹ ਸਨ ਕੈਰਸ ਦੀ ਕੈਰਸ ਫਾਰਮ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you.